sidhu moose wala ਦੇ barota ਗੀਤ ਕਰਕੇ balkaur singh ਹੋਰਾਂ ਨੂੰ ਕਿਉਂ ਮੰਗਣੀ ਪਈ ਮਾਫੀ? ਕਿਉਂ ਉਹਨਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਹੋ ਰਹੀਆਂ ਨੇ ਵਾਇਰਲ? 48 ਘੰਟਿਆਂ ਦੇ ਵਿੱਚ sidhu moose wala ਦੇ ਗੀਤ ਨੇ ਐਸਾ ਕੀ ਕਰਤਾ ਜਿਹੜਾ ਕਿ YouTube ਦੇ ਉੱਪਰ ਹੋਰ ਕੋਈ ਵੀ ਵੀਡੀਓ ਨਹੀਂ ਕਰ ਸਕਿਆ। ਇਸ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ balkaur singh ਹੋਰਾਂ ਦੀ। ਸੋਸ਼ਲ ਮੀਡੀਆ ਦੇ ਉੱਪਰ ਕੁਝ ਪੋਸਟਾਂ ਵਾਇਰਲ ਹੋ ਰਹੀਆਂ ਨੇ balkaur singh ਹੋਰਾਂ ਦੀਆਂ। ਕਹਿੰਦੇ ਨੇ ਕਿ balkaur singh ਹੋਰਾਂ ਨੇ barota ਗੀਤ ਕਰਕੇ ਮਾਫੀ ਮੰਗੀ ਹੈ। ਇੱਕ ਪੋਸਟ ਹੈ ਜਿਹੜੀ ਕਿ ਬਹੁਤ ਜ਼ਿਆਦਾ ਘੁੰਮ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ। ਅਸਲ ਦੇ ਵਿੱਚ ਗੱਲ ਹੋਈ ਕੀ ਸੀ ਪੂਰੀ? ਗੱਲ ਅਸਲ ਦੇ ਵਿੱਚ ਇਹ ਹੋਈ ਕਿ ਜਿਹੜਾ barota ਗੀਤ ਦਾ ਵੀਡੀਓ ਸੀ 6 ਵਜੇ ਅਪਲੋਡ ਹੋਣਾ ਸੀ, ਤਕਰੀਬਨ 20 ਮਿੰਟ ਲੇਟ ਹੋ ਗਿਆ। ਲੇਟ ਕਿਉਂ ਹੋ ਗਿਆ? ਵੀਡੀਓ ਡਾਇਰੈਕਟਰ ਵੱਲੋਂ ਕੋਈ ਨਵਾਂ ਸ਼ਾਟ ਜੋੜਿਆ ਗਿਆ, ਇਸੇ ਕਰਕੇ ਲੇਟ ਹੋ ਗਿਆ। ਅਤੇ balkaur singh ਹੋਰਾਂ ਨੇ ਇਸੇ ਚੀਜ਼ ਨੂੰ ਲੈ ਕੇ ਪੋਸਟ ਕਰੀ। ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮਾਫੀ ਚਾਹੁੰਦੇ ਆ ਕਿ ਵੀਡੀਓ 20 ਮਿੰਟ ਲੇਟ ਹੋ ਗਈ। ਅਸਲ ਦੇ ਵਿੱਚ ਉਹਨਾਂ ਨੇ ਕਿਹਾ ਕਿ ਟੀਮ ਵੱਲੋਂ ਜਾਂ ਫਿਰ ਦੀਪ ਗਰੇਵਾਲ ਵੱਲੋਂ ਕੋਈ ਦਿੱਕਤ ਨਹੀਂ ਸੀ। ਅਸਲ ਦੇ ਵਿੱਚ ਜਿਹੜੀ ਆਪਾਂ ਨੂੰ ਪਰੇਸ਼ਾਨੀ ਆਈ, ਪ੍ਰੋਬਲਮ ਆਈ, ਉਹ ਵੀਡੀਓ ਡਾਇਰੈਕਟਰ ਵੱਲੋਂ ਆਈ, ਕਿਉਂਕਿ ਵੀਡੀਓ 20 ਮਿੰਟ ਲੇਟ ਮਿਲੀ। ਉਹਨਾਂ ਨੇ ਕੋਈ ਨਵਾਂ ਸ਼ਾਟ ਸੀ ਜਿਹੜਾ ਜੋੜਨਾ ਸੀ ਵਿੱਚ, ਅਗਰ ਉਹ ਸ਼ਾਟ ਨਾ ਲਾਉਂਦੇ ਤਾਂ ਵੀਡੀਓ ਅਧੂਰੀ ਰਹਿਣੀ ਸੀ। ਕਈ ਵਾਰ ਕੋਈ ਚੀਜ਼ਾਂ ਐਨ ਜਮਾਂ ਐਂਡ ਤੇ ਜਾ ਕੇ ਵੀਡੀਓ ਡਾਇਰੈਕਟਰ ਦੇ ਦਿਮਾਗ 'ਚ ਆ ਜਾਂਦੀਆਂ ਨੇ ਕਿ ਇਹ ਸ਼ਾਟ ਅਗਰ ਇਸ ਤਰੀਕੇ ਨਾਲ ਕਰ ਲਈਏ ਤਾਂ ਕੁਝ ਚੰਗਾ ਦਿਖੂਗਾ, ਹੈ ਨਾ। ਕਈ ਚੀਜ਼ਾਂ ਹੋਰ ਦਿਮਾਗ 'ਚ ਹੁੰਦੀਆਂ ਨੇ। ਇਸੇ ਤਰੀਕੇ ਨਾਲ ਵੀਡੀਓ 20 ਮਿੰਟ ਲੇਟ ਹੋ ਗਈ। balkaur singh ਨੇ ਕਿਹਾ ਕਿ ਮਾਫੀ ਚਾਹੁੰਦੇ ਆ ਕਿ ਥੋੜੀ ਵਧੀਆ ਚੀਜ਼ ਤੁਹਾਡੇ ਸਾਹਮਣੇ ਪੇਸ਼ ਕਰਨ ਵਾਸਤੇ ਥੋੜਾ ਸਮਾਂ ਲੱਗ ਗਿਆ। ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅੱਗੇ ਨੂੰ ਵੀ ਕੋਸ਼ਿਸ਼ ਰਹੂਗੀ ਕਿ ਵਧੀਆ ਗੀਤ ਤੇ ਵਧੀਆ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ। ਅਤੇ ਆਹੀ ਪੋਸਟ ਹੈ balkaur singh ਹੋਰਾਂ ਦੀ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਆ। ਬਾਕੀ ਲੋਕਾਂ ਨੇ balkaur singh ਹੋਰਾਂ ਦਾ ਬਹੁਤ ਧੰਨਵਾਦ ਕਰਿਆ। sidhu moose wala ਦਾ ਅਗਰ ਆਪਾਂ ਚੈਨਲ ਦੇਖਦੇ ਹਾਂ, ਕਮੈਂਟ ਪੜ੍ਹਦੇ ਹਾਂ, ਤਾਂ ਖਾਸ ਕਰਕੇ balkaur singh ਹੋਰਾਂ ਦਾ ਧੰਨਵਾਦ ਕਰਿਆ ਕਿ balkaur singh ਜੀ ਧੰਨਵਾਦ ਇੰਨਾ ਵਧੀਆ ਗੀਤ ਸਾਨੂੰ ਦੇਣ ਲਈ, ਕਿਉਂਕਿ ਬਹੁਤ ਸਮਾਂ ਹੋ ਗਿਆ ਸੀ ਕੋਈ ਇਸ ਤਰੀਕੇ ਦਾ ਗੀਤ ਚਾਹੀਦਾ ਸੀ ਜਿਹੜਾ ਕਿ ਦੁਬਾਰਾ ਸਿੱਧੂ ਦੀ ਇੱਕ ਵਾਰ ਫੇਰ ਤੋਂ ਬੱਲੇ ਬੱਲੇ ਕਰਾ ਸਕੇ। ਵੈਸੇ ਤਾਂ ਸਿੱਧੂ ਦੇ ਸਾਰੇ ਹੀ ਗੀਤ ਹਿੱਟ ਨੇ, ਪਰ ਜਿਸ ਤਰੀਕੇ ਨਾਲ barota ਰਿਲੀਜ਼ ਹੋਇਆ ਕਾਫੀ ਸਮਾਂ ਲੋਕਾਂ ਦੇ ਦਿਮਾਗਾਂ ਵਿੱਚ ਰਹੂਗਾ ਇਹ। ਜਿਹੜੇ ਪਹਿਲਾਂ ਗੀਤ ਰਿਲੀਜ਼ ਹੋਏ ਨੇ ਉਹ ਵੀ ਵਧੀਆ ਸੀ, ਪਰ ਇੱਕ ਦੋ ਗੀਤ ਐਸੇ ਵੀ ਸੀ ਜਿਹੜੇ ਕਿ ਲੀਕ ਹੋ ਚੁੱਕੇ ਸੀ। barota ਜਿਹੜਾ ਗੀਤ ਸੀ ਇਹ ਜਮਾ ਫਰੈਸ਼ ਗੀਤ ਸੀ ਅਤੇ ਲੋਕਾਂ ਨੂੰ ਇਸੇ ਕਰਕੇ ਜ਼ਿਆਦਾ ਪਸੰਦ ਆਇਆ। ਹੁਣ balkaur singh ਤੋਂ ਇਲਾਵਾ ਅਗਰ ਆਪਾਂ ਗੀਤ ਦੀ ਗੱਲ ਕਰਦੇ ਹਾਂ, ਗੀਤ ਦੀ ਇੱਕ ਖਾਸ ਅਪਡੇਟ ਇਹ ਆ ਕਿ 48 ਘੰਟਿਆਂ ਦੇ ਵਿੱਚ ਇਹ ਤਕਰੀਬਨ 28 ਮਿਲੀਅਨ ਵਿਊ ਹਾਸਲ ਕਰ ਚੁੱਕਿਆ ਸੀ ਅਤੇ ਕਮੈਂਟ 2 ਮਿਲੀਅਨ। ਕਹਿੰਦੇ ਨੇ ਕਿ ਇਸ 48 ਘੰਟਿਆਂ ਦੇ ਵਿੱਚ ਸਭ ਤੋਂ ਵੱਡਾ ਰਿਕਾਰਡ ਇਸ ਗੀਤ ਦੇ ਨਾਮ ਰਿਹਾ। ਨਾ ਤਾਂ ਕਿਸੇ ਦੇ 28 ਮਿਲੀਅਨ ਵਿਊ ਹੋਏ, ਨਾ ਕਿਸੇ ਦੇ 2 ਮਿਲੀਅਨ ਕਮੈਂਟ ਹੋਏ। ਤਾਂ ਇੱਕ ਬਹੁਤ ਵੱਡਾ ਰਿਕਾਰਡ ਇਸ ਗੀਤ ਨੇ ਹਾਸਲ ਕੀਤਾ YouTube ਦੇ ਉੱਪਰ। ਅਤੇ ਨਾਲ ਹੀ ਟੀਮ ਨੇ ਕਿਹਾ ਕਿ ਅਗਰ ਤੁਸੀਂ 20 ਮਿਲੀਅਨ ਕਮੈਂਟ ਪੂਰੇ ਕਰ ਦਿੰਦੇ ਹੋ, ਸਭ ਤੋਂ ਵੱਧ ਕਮੈਂਟਾਂ ਵਾਲੀ ਵੀਡੀਓ ਬਣਾ ਦਿੰਦੇ ਹੋ, ਤਾਂ ਇੱਕ ਹੋਰ ਨਵਾਂ ਗੀਤ ਇਸੇ ਤਰ੍ਹਾਂ ਦਾ ਤੁਹਾਨੂੰ ਸੁਣਨ ਨੂੰ ਮਿਲੂਗਾ। ਤਾਂ ਮਿੱਤਰੋ, sidhu moose wala ਦਾ ਗੀਤ ਜਿੱਥੇ ਹਿੱਟ ਸਾਬਤ ਹੋਇਆ, ਉਸ ਦੇ ਨਾਲ ਨਾਲ ਕੁਝ ਰਿਕਾਰਡ ਵੀ ਬਣਾਏ। ਹਲੇ ਹੋਰ ਵੀ ਰਿਕਾਰਡ ਬਣ ਸਕਦੇ ਨੇ। ਹੋ ਸਕਦਾ ਹੈ ਜਿਸ ਤਰੀਕੇ ਦਾ ਗੀਤ ਹੈ, ਲੋਕ ਰਿਪੀਟ ਤੇ ਲਾ ਕੇ ਸੁਣ ਰਹੇ ਨੇ, ਹੋ ਸਕਦਾ 100 ਮਿਲੀਅਨ ਵੀ ਛੂਹ ਜੇ, ਕਿਉਂਕਿ ਪਹਿਲਾਂ ਵੀ ਬਹੁਤ ਸਾਰੇ ਗੀਤ ਨੇ ਸਿੱਧੂ ਦੇ 3-3, 4-400, 5-500 ਮਿਲੀਅਨ ਤੇ ਖੜੇ ਨੇ, ਸ਼ਾਇਦ ਹੋਰ ਵੀ ਜ਼ਿਆਦੇ ਹੋਣ, ਹੈ ਨਾ। ਤਾਂ ਇਸ ਤੋਂ ਬਾਅਦ ਅਗਰ ਆਪਾਂ Spotify ਦੀ ਗੱਲ ਕਰਦੇ ਹਾਂ ਤਾਂ ਇੱਥੇ ਵੀ 48 ਕੁ ਘੰਟਿਆਂ ਦੇ ਵਿੱਚ 2 ਮਿਲੀਅਨ ਤੋਂ ਜ਼ਿਆਦਾ ਸਟ੍ਰੀਮ ਹੋ ਚੁੱਕੇ ਨੇ Spotify ਦੇ ਉੱਪਰ। ਬਹੁਤ ਵੱਡੀ ਗੱਲ ਹੈ ਕਿ 48 ਘੰਟਿਆਂ ਦੇ ਵਿੱਚ 2 ਮਿਲੀਅਨ ਦਾ ਰਿਕਾਰਡ ਆ। ਬਹੁਤ ਵੱਡੇ ਕਲਾਕਾਰਾਂ ਨੂੰ ਇਹ ਰਿਕਾਰਡ ਮਿਲਦਾ। ਸਿੱਧੂ ਨੂੰ ਬਹੁਤ ਜ਼ਿਆਦਾ ਲੋਕ ਸੁਣਦੇ ਨੇ Spotify ਦੇ ਉੱਪਰ, ਕਿਉਂਕਿ Spotify ਦੇ ਉੱਪਰ ਲੋਕ ਲੂਪ ਤੇ ਲਾ ਕੇ ਵੀ ਛੱਡ ਦਿੰਦੇ ਨੇ, ਜਾਂ ਜਦੋਂ ਕੋਈ ਸਫ਼ਰ ਕਰਦਾ ਉਦੋਂ ਵੀ ਸੁਣੀ ਜਾਂਦੇ ਨੇ, ਜਾਂ ਫਿਰ ਵੈਸੇ ਵੀ, ਹੈ ਨਾ, Spotify ਦੇ ਉੱਪਰ ਵੀ ਬਹੁਤ ਜਨਤਾ ਬੈਠੀ ਆ। ਤਾਂ ਕੁਝ ਖਾਸ ਰਿਕਾਰਡ ਨੇ ਜਿਹੜੇ sidhu moose wala ਦੇ ਗੀਤ ਨੂੰ ਲੈ ਕੇ ਸਾਹਮਣੇ ਆਏ ਨੇ। ਬਾਕੀ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।